ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ। ਮੈਂ ਅੱਜ ਇੱਕ ਨੁਸਖਾ ਫੇਰ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਜੀ। ਜੇਕਰ ਕਿਸੇ ਨੂੰ ਪੂਰੀ ਬਾਡੀ ਦੇ ਵਿੱਚ ਪੇਨ ਰਹਿੰਦਾ, ਨਸਾਂ ਦੀ ਬਲਾਕੇਜ ਹੈ, ਜਾਂ ਉਹਨਾਂ ਦੀਆਂ ਜੋੜ ਦਰਦ ਕਰਦੇ ਆ, ਜਾਂ ਉਹਨਾਂ ਦੀਆਂ ਜੋ ਪਿੰਜਲੀਆਂ ਨੇ ਉਹ ਬਿਲਕੁਲ ਪੇਨ ਕਰਦੀਆਂ ਜਾਂ ਸਵੈਲਿੰਗ ਰਹਿੰਦੀ ਆ, ਠੀਕ ਹੈ, ਉਹਨਾਂ ਵਾਸਤੇ ਮੈਂ ਇੱਕ ਨੁਸਖਾ ਦੱਸ ਰਹੀ ਹਾਂ। ਜਦੋਂ ਆਪਾਂ ਸਰਦੀਆਂ ਦੇ ਵਿੱਚ ਗੋਂਦ ਲੈਂਦੇ ਹਾਂ ਨਾ, ਕਿੱਕਰ ਦੀ ਗੋਂਦ ਲੈਂਦੇ ਹਾਂ, ਉਹਦੀ ਆਪਾਂ ਪਿੰਨੀ ਬਣਾਉਂਦੇ ਹਾਂ। ਤੁਸੀਂ ਕੀ ਕਰਨਾ, ਕਿੱਕਰ ਦੇ ਪੱਤੇ ਲੈਣੇ ਆ ਜੀ, ਠੀਕ ਹੈ, ਬਬੂਲ ਦੇ ਪੱਤੇ ਤੁਸੀਂ ਉਹ 7-8 ਪੱਤੇ ਲਓ, ਠੀਕ ਹੈ। 7-8 ਹੀ ਕਾਲੀ ਮਿਰਚ ਲੈਣੀ ਹੈ, 7-8 ਹੀ ਇਲਾਇਚੀ, ਛੋਟੀ ਹਰੀ ਇਲਾਇਚੀ ਲੈਣੀ ਹੈ। ਤਿੰਨੇ ਚੀਜ਼ਾਂ ਦੀ ਵਧੀਆ ਤਰੀਕੇ ਨਾਲ ਕੁੰਡੀ ਸੋਟੇ ਦੇ ਵਿੱਚ ਤੁਸੀਂ ਚਟਨੀ ਬਣਾ ਲੈਣੀ ਹੈ, ਠੀਕ ਹੈ। ਉਹਦੀ ਚਟਨੀ ਬਣਾ ਕੇ ਉਸ ਨੂੰ ਪਾਣੀ ਦੇ ਵਿੱਚ ਪਾ ਦੇਣਾ, ਯਾਨੀ ਕਿ ਪਾਣੀ ਗੁਨਗੁਨਾ ਹੋਵੇ, ਮਾਰਨਿੰਗ ਟਾਈਮ ਪਾਣੀ ਦੇ ਵਿੱਚ ਪਾ ਦੇਣਾ। ਪਾਣੀ ਨਾ ਤਾਂ ਜ਼ਿਆਦਾ ਗਰਮ ਹੋਵੇ, ਨਾ ਜ਼ਿਆਦਾ ਠੰਡਾ ਹੋਵੇ, ਟੈਂਪਰੇਚਰ ਉਹ ਜਿਹਾ ਬਿਲਕੁਲ ਵਧੀਆ ਹੋਵੇ, ਠੀਕ ਹੋਵੇ, ਠੀਕ ਹੈ। ਉਹਨੂੰ ਜਦੋਂ ਉਹਦੇ ਵਿੱਚ ਪਾ ਕੇ ਉਹਨੂੰ ਮਿਕਸ ਕਰਕੇ ਚਟਨੀ ਨੂੰ ਤੇ ਉਸ ਨੂੰ ਸਿਪ ਸਿਪ ਕਰਕੇ ਪੀਣਾ। ਤੁਸੀਂ ਇਹ ਨੁਸਖਾ ਘੱਟੋ ਘੱਟ ਹਫਤਾ 10 ਦਿਨ ਕਰਨਾ, ਫਿਰ ਤੁਸੀਂ ਮੈਨੂੰ ਦੱਸਿਓ WhatsApp ਤੇ ਕਿ ਤੁਹਾਨੂੰ ਕਿੰਨਾ ਕੁ ਰਿਲੀਫ ਮਿਲਿਆ, ਕਿਉਂਕਿ ਇਹ ਬਹੁਤ ਹੀ ਕਾਰਗਰ ਨੁਸਖਾ ਹੈਗਾ ਜਿਹੜਾ ਮੈਂ ਤੁਹਾਡੇ ਜੋੜਾਂ ਦੇ ਪੇਨ ਵਾਸਤੇ ਦੱਸਿਆ ਜੀ। ਤੁਸੀਂ ਇਹ ਕਰੋ, ਤੁਹਾਨੂੰ ਦਵਾਈਆਂ ਤੋਂ ਵੀ ਛੁਟਕਾਰਾ ਮਿਲੇਗਾ ਔਰ ਇਹ ਕਰਕੇ ਮੈਨੂੰ WhatsApp ਤੇ ਮੈਸੇਜ।